ਪੰਜਾਬ 'ਚ ਭਿਖਾਰੀਆਂ ਦੀ ਵੱਧ ਰਹੀ ਦਿਨੋ ਦਿਨ ਗਿਣਤੀ। ਪ੍ਰਸ਼ਾਸਨ ਨੇ ਵੀ ਕੱਸ ਲਈ ਕਮਰ। ਬੱਚਿਆਂ ਦੇ ਦਿਨੋ ਦਿਨ ਕਰਵਾਏ ਜਾ ਰਹੇ DNA test. ਕਈ ਭਿਖਾਰੀ ਆਪਣੇ ਹੀ ਦਾਅਵੇ ਠੋਕ ਰਹੇ ਬੱਚਿਆਂ ਤੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ NRI TV ਨਾਲ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ ਕਿਸੇ ਬੱਸ 'ਚ ਸਫ਼ਰ ਕਰਨ ਦੇ ਲਈ ਬੱਸ ਸਟੈਂਡ ਤੇ ਜਾਂਦੇ ਹਾਂ ਜਾਂ ਜਿੱਥੇ ਬੱਸ ਸਟਾਪ ਬਣਿਆ ਹੁੰਦਾ ਉੱਥੇ ਅਸੀਂ ਜਾਂਦੇ ਹਾਂ, ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਸਾਡੇ ਆਲੇ ਦੁਆਲੇ ਬਹੁਤ ਸਾਰੇ ਭਿਖਾਰੀ ਆ ਜਾਂਦੇ ਆ ਤੇ ਇੱਥੋਂ ਤੱਕ ਕਿ ਉਹਨਾਂ ਦੇ ਗੋਦੀ ਵਿੱਚ ਬਹੁਤ ਸਾਰੇ ਬੱਚੇ ਵੀ ਜਿਹੜੇ ਆ ਹੁੰਦੇ ਆ। ਤੇ ਅਕਸਰ ਅਸੀਂ ਦੇਖਦੇ ਹਾਂ ਕਿ ਸੜਕ ਤੋਂ ਆਪਣੇ ਵਹੀਕਲ ਤੇ ਜੇਕਰ ਅਸੀਂ ਸਫ਼ਰ ਵੀ ਕਰ ਰਹੇ ਹੁੰਦੇ ਆ ਤਾਂ ਸਾਡੇ ਵਹੀਕਲ ਤੇ ਸ਼ੀਸ਼ੇ ਤੇ ਆ ਕੇ ਪਾਣੀ ਮਾਰ ਕੇ ਸ਼ੀਸ਼ਾ ਸਾਫ਼ ਕਰਦੇ ਹੁੰਦੇ ਕੁਝ ਜਿਹੜੇ ਆ ਉਹ ਬੱਚੇ ਦਿਖਾਈ ਦਿੰਦੇ ਆ ਤੇ ਪੈਸੇ ਮੰਗਦੇ ਆ। ਪਰ ਇਹ ਆਏ ਕਿੱਥੋਂ, ਕੌਣ ਨੇ, ਕੀ ਇਹਨਾਂ ਦਾ ਲਿੰਕ ਆ ਪੰਜਾਬ ਨਾਲ, ਕੀ ਇਹ ਅਸਲ ਵਿੱਚ ਜਿਹੜੇ ਆ ਭਿਖਾਰੀ ਨੇ, ਯਾਨੀ ਕਿ ਇਸ ਹਾਲਾਤ ਵਿੱਚ ਨੇ ਕਿ ਉਹਨਾਂ ਦਾ ਬਿਨਾਂ ਪੈਸੇ ਮੰਗੇ ਨਹੀਂ ਸਰਦਾ, ਕੰਮਕਾਜ ਕਿਉਂ ਨਹੀਂ ਇਹ ਕਰਦੇ, ਇਹ ਸਾਰਾ ਇੱਕ ਵੱਡਾ ਜਿਹੜਾ ਸਵਾਲ ਬਣਿਆ ਹੋਇਆ ਸੀ। ਪਰ ਉਹ ਸਵਾਲ ਨੂੰ ਹੱਲ ਕਿਤੇ ਨਾ ਕਿਤੇ ਕਰਨ ਲੱਗੀ ਹੈ ਪੰਜਾਬ ਸਰਕਾਰ, ਕਿਉਂਕਿ ਪੰਜਾਬ ਸਰਕਾਰ ਨੇ ਬੀੜਾ ਚੁੱਕਿਆ ਹੈ ਕਿ ਜੋ ਭਿਖਾਰੀਆਂ ਦੇ ਬੱਚੇ ਨੇ ਉਹਨਾਂ ਦਾ DNA test ਹੋਏਗਾ, ਕਿ ਉਹ ਅਸਲ ਵਿੱਚ ਉਹਨਾਂ ਦੇ ਬੱਚੇ ਨੇ ਅਤੇ ਕੀ ਉਹ ਹੋਰ ਕਿਤੋਂ ਤਾਂ ਨਹੀਂ ਲਿਆਂਦੇ ਗਏ। ਯਾਨੀ ਕਿ ਬਹੁਤ ਸਾਰੇ ਗੁੰਮਸ਼ੁਦਾ ਬੱਚੇ ਜਿਹੜੇ ਆ ਹੋ ਰਹੇ ਆ, ਗੁੰਮਸ਼ੁਦਾ ਹੋ ਰਹੇ ਨੇ। ਤੇ ਅਕਸਰ ਦੇਖ ਰਹੇ ਹਾਂ ਕਿ ਇੱਕ ਤੋਂ ਬਾਅਦ ਇੱਕ ਜਾਣਕਾਰੀ ਇਹ ਸਾਹਮਣੇ ਆਉਂਦੀ ਹੈ ਕਿ ਸਾਡਾ ਬੱਚਾ ਗੁੰਮ ਹੋ ਗਿਆ, ਸਾਨੂੰ ਪਤਾ ਨਹੀਂ ਲੱਗ ਰਿਹਾ। ਤਾਂ ਅਜਿਹੇ ਵਿੱਚ ਇਹਨਾਂ ਸਾਰੇ ਮਸਲਿਆਂ ਨੂੰ ਦੇਖਦਿਆਂ ਹੋਇਆਂ ਪੰਜਾਬ ਸਰਕਾਰ ਵੱਲੋਂ, ਬਾਲ ਵਿਭਾਗ ਵੱਲੋਂ ਪੰਜਾਬ ਸਰਕਾਰ ਦੇ ਇਹ ਬੀੜਾ ਚੁੱਕਿਆ ਗਿਆ ਹੈ ਕਿ ਬੱਚਿਆਂ ਦਾ DNA test ਕਰਵਾਇਆ ਜਾਵੇ ਕਿ ਜੋ ਗੋਦੀ ਚੁੱਕ ਕੇ ਮਹਿਲਾਵਾਂ ਭੀਖ ਮੰਗਦੀਆਂ ਨੇ, ਕਿ ਅਸਲ ਵਿੱਚ ਇਹ ਇਹਨਾਂ ਦੇ ਬੱਚੇ ਨੇ ਜਾਂ ਕਿਤੋਂ ਹੋਰ ਇਹਨਾਂ ਬੱਚਿਆਂ ਨੂੰ ਲਿਆ ਗਿਆ। ਅਸੀਂ ਅਕਸਰ ਦੇਖ ਰਹੇ ਹਾਂ ਕਿ ਪੰਜਾਬ ਦੇ ਮੰਦਰ, ਗੁਰਦੁਆਰਿਆਂ ਜਾਂ ਭੀੜ ਭੜੱਕੇ ਵਾਲੀਆਂ ਥਾਵਾਂ ਤੇ, ਜਿਵੇਂ ਕਿ ਬੱਸ ਸਟੈਂਡ, ਰੇਲਵੇ ਸਟੇਸ਼ਨ ਅਤੇ ਬਾਜ਼ਾਰਾਂ ਵਿੱਚ ਜਵਾਨ, ਬਜ਼ੁਰਗ ਜਾਂ ਬੱਚਿਆਂ ਨੂੰ ਭੀਖ ਮੰਗਦੇ ਦੇਖਿਆ ਹੋਵੇਗਾ। ਤਾਂ ਇਹਨਾਂ ਤੇ ਕੰਟਰੋਲ ਕਰਨ ਦੇ ਲਈ ਹੁਣ ਵੱਡਾ ਕਦਮ ਚੁੱਕਿਆ ਜਾ ਰਿਹਾ ਹੈ। ਇਹ ਲੋਕ ਅਕਸਰ ਆਪਣੀ ਮਜਬੂਰੀ ਜਾਂ ਗਰੀਬੀ ਦਾ ਹਵਾਲਾ ਦਿੰਦੇ ਹੋਏ ਰਾਹਗੀਰਾਂ ਕੋਲੋਂ ਪੈਸੇ ਜਾਂ ਖਾਣ ਪੀਣ ਦੀਆਂ ਵਸਤਾਂ ਮੰਗਦੇ ਨੇ। ਇਹ ਸਮਾਜਿਕ ਮੁੱਦਾ ਪੰਜਾਬ ਵਿੱਚ ਵੱਧਦਾ ਜਾ ਰਿਹਾ, ਜੋ ਸਮਾਜ ਦੀਆਂ ਆਰਥਿਕ ਅਤੇ ਸਮਾਜਿਕ ਅਸਮਾਨਤਾ ਨੂੰ ਦਰਸਾਉਂਦਾ ਹੈ। ਪੰਜਾਬ ਵਿੱਚ ਭੀਖ ਮੰਗਣ ਕਦੋਂ ਸ਼ੁਰੂ ਹੋਇਆ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਭੀਖ ਮੰਗਣ ਦੀ ਸਮੱਸਿਆ ਪੰਜਾਬ ਵਿੱਚ ਨਵੀਂ ਨਹੀਂ ਹੈ। ਪਿਛਲੇ ਕਈ ਦਹਾਕਿਆਂ ਤੋਂ ਖਾਸ ਕਰਕੇ ਗਰੀਬੀ, ਬੇਰੁਜ਼ਗਾਰੀ ਅਤੇ ਸਮਾਜਿਕ ਅਸਮਾਨਤਾ ਕਾਰਨ ਇਹ ਸਮੱਸਿਆ ਜਾਰੀ ਹੈ। 2011 ਦੀ ਜਨਗਣਨਾ ਅਨੁਸਾਰ ਭਾਰਤ ਵਿੱਚ ਲਗਭਗ 5 ਲੱਖ ਭਿਖਾਰੀ ਹਨ, ਜਿਨ੍ਹਾਂ ਵਿੱਚੋਂ ਪੰਜਾਬ ਦਾ ਹਿੱਸਾ ਵੀ ਮਹੱਤਵਪੂਰਨ ਹੈ। ਪੰਜਾਬ ਦੇ ਸ਼ਹਿਰੀ ਖੇਤਰਾਂ ਵਿੱਚ ਜਿਵੇਂ ਕਿ ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਅਤੇ ਪਟਿਆਲਾ ਵਿੱਚ ਮੰਦਰਾਂ ਅਤੇ ਧਾਰਮਿਕ ਸਥਾਨਾਂ ਦੇ ਬਾਹਰ ਭੀਖ ਮੰਗਣ ਵਾਲਿਆਂ ਦੀ ਗਿਣਤੀ ਵਿੱਚ ਵਾਧਾ ਦੇਖਿਆ ਗਿਆ। ਇਹ ਸਮੱਸਿਆ ਪੇਂਡੂ ਖੇਤਰਾਂ ਵਿੱਚ ਵੀ ਮੌਜੂਦ ਹੈ, ਪਰ ਸ਼ਹਿਰੀ ਖੇਤਰਾਂ ਵਿੱਚ ਇਸ ਦਾ ਪ੍ਰਭਾਵ ਜ਼ਿਆਦਾ ਦਿਖਾਈ ਦਿੰਦਾ ਹੈ। ਜਵਾਨ, ਬਜ਼ੁਰਗ ਅਤੇ ਬੱਚਿਆਂ ਦੀ ਭੀਖ ਮੰਗਣ ਵਿੱਚ ਸ਼ਮੂਲੀਅਤ ਜਿਹੜੀ ਉਹ ਅਕਸਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਮੰਦਰਾਂ ਅਤੇ ਜਨਤਕ ਥਾਵਾਂ ਤੇ ਭੀਖ ਮੰਗਣ ਵਾਲਿਆਂ ਵਿੱਚ ਜਵਾਨ, ਮਰਦ, ਬਜ਼ੁਰਗ ਅਤੇ ਬੱਚੇ ਸ਼ਾਮਲ ਨੇ। ਅਕਸਰ ਬੱਚਿਆਂ ਨੂੰ ਭੀਖ ਮੰਗਣ ਲਈ ਮਜਬੂਰ ਕੀਤਾ ਜਾਂਦਾ ਹੈ, ਜਿਸ ਦੇ ਪਿੱਛੇ ਗਰੀਬੀ, ਸਿੱਖਿਆ ਦੀ ਕਮੀ ਅਤੇ ਸਮਾਜਿਕ ਸ਼ੋਸ਼ਣ ਵਰਗੇ ਕਾਰਨ ਦੱਸੇ ਜਾਂਦੇ ਨੇ। ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਦੇ ਅੰਕੜਿਆਂ ਅਨੁਸਾਰ ਭਾਰਤ ਵਿੱਚ ਹਰ ਸਾਲ ਲਗਭਗ 40,000 ਬੱਚੇ ਅਗਵਾ ਕੀਤੇ ਜਾਂਦੇ ਨੇ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਭੀਖ ਮੰਗਣ ਦੇ ਧੰਦੇ ਵਿੱਚ ਹੀ ਧੱਕ ਦਿੱਤੇ ਜਾਂਦੇ ਨੇ। ਤਾਂ ਇਹਨਾਂ ਅੰਕੜਿਆਂ ਨੇ ਹੈਰਾਨ ਕੀਤਾ ਹੈ ਕਿ ਇਹ ਆਖਰ ਕਿਵੇਂ ਵਧ ਰਹੇ ਨੇ। ਤਾਂ ਇਹਨਾਂ ਤੇ ਹੁਣ ਕੰਟਰੋਲ ਕਿਤੇ ਨਾ ਕਿਤੇ ਪੈਂਦਾ ਨਜ਼ਰ ਆ ਸਕਦਾ ਹੈ। ਉਸ ਮਾਂ ਨੂੰ ਆਪਣਾ ਬੱਚਾ ਮਿਲ ਸਕਦਾ ਹੈ ਜਿਹੜੀ ਮਾਂ ਕਈ ਲੰਬੇ ਸਮੇਂ ਤੋਂ ਅੱਖਾਂ ਨਾਲ ਜਿਹੜੇ ਆ ਅੱਖਾਂ ਡਾਹ ਕੇ ਉਡੀਕ ਰਹੀ ਹੈ ਕਿ ਕਦੋਂ ਮੇਰਾ ਬੱਚਾ ਆਵੇਗਾ। ਤੇ ਹੁਣ ਕਿਤੇ ਨਾ ਕਿਤੇ ਜਦੋਂ DNA test ਹੋਏਗਾ ਤੇ DNA ਜਦੋਂ ਉਸਦਾ ਟੈਸਟ ਸਾਹਮਣੇ ਆਵੇਗਾ ਤੇ ਉਸਦਾ ਮੁਲਾਂਕਣ ਕੀਤਾ ਜਾਏਗਾ, ਤੇ ਜੇਕਰ ਉਹ ਕਿਸੇ ਗਵਾਚੇ ਹੋਏ ਬੱਚੇ ਦੀ ਮਾਂ ਨਾਲ ਮਿਲ ਗਿਆ ਤਾਂ ਉਹ ਤੁਸੀਂ ਅੰਦਾਜ਼ਾ ਲਗਾ ਲਓ ਕਿ ਉਸ ਮਾਂ ਦੇ ਲਈ ਕਿੰਨਾ ਜਿਹੜਾ ਉਹ ਇੱਕ ਸੁਪਨਾ ਪੂਰਾ ਹੋਏਗਾ। ਕਿਉਂਕਿ ਅਸੀਂ ਹੁਣ ਦੇਖ ਰਹੇ ਹਾਂ ਕਿ ਕਰਤਾਰਪੁਰ ਸਾਹਿਬ ਦਾ ਜਿਵੇਂ ਹੀ ਲਾਂਘਾ ਖੁੱਲ੍ਹਿਆ ਹੈ, ਜਦੋਂ ਤੋਂ ਪੰਜਾਬ ਅਤੇ ਪਾਕਿਸਤਾਨ ਦੀ ਜਿਹੜੀ ਭਾਰਤ ਅਤੇ ਪਾਕਿਸਤਾਨ ਦੀ ਵੰਡ ਹੋਈ ਹੈ, ਉਹ ਚੜ੍ਹਦਾ ਅਤੇ ਲਹਿੰਦਾ ਪੰਜਾਬ ਬਣਿਆ, ਉਦੋਂ ਤੋਂ ਬਹੁਤ ਸਾਰੇ ਜਿਹੜੇ ਲੋਕ ਆ ਉਹ ਪੰਜਾਬ ਤੋਂ ਉੱਧਰ ਚਲੇ ਗਏ ਤੇ ਉੱਧਰਲੇ ਕੁਝ ਲੋਕ ਇੱਧਰ ਪੰਜਾਬ 'ਚ ਆ ਕੇ ਵਸੇ। ਤੇ ਉਹਨਾਂ ਦਾ ਜਦੋਂ ਮਿਲਾਪ ਹੁੰਦਾ, ਤੁਸੀਂ ਕਿਵੇਂ ਦੇਖਦੇ ਹੋ ਕਿ ਕਿਵੇਂ ਅੱਖਾਂ 'ਚੋਂ ਪਾਣੀ ਵਗਦਾ ਹੈ। ਤਾਂ ਜਿਹੜੀਆਂ ਮਾਵਾਂ ਇੰਨੇ ਲੰਬੇ ਸਮੇਂ ਤੋਂ ਅੱਖਾਂ ਜਿਹੜੀਆਂ ਢਾਹ ਕੇ ਜਿਹੜੀ ਆ ਡਾਹ ਕੇ ਉਡੀਕ ਰਹੀਆਂ ਨੇ, ਅੱਖਾਂ ਜਿਹੜੀਆਂ ਇਸ ਤਰੀਕੇ ਨਾਲ ਰਸਤੇ ਤੇ ਲਗਾਈ ਬੈਠੀਆਂ ਨੇ ਕਿ ਕਦੋਂ ਸਾਡਾ ਬੱਚਾ ਕਦੋਂ ਆਵੇਗਾ, ਕਿੱਧਰੋਂ ਆਵੇਗਾ, ਕਦੋਂ ਉਹ ਖੁਸ਼ੀ ਦੇ ਪਲ ਹੋਣਗੇ ਜਦੋਂ ਅਸੀਂ ਆਪਣੇ ਬੱਚੇ ਨੂੰ ਅੱਖਾਂ ਨਾਲ ਦੇਖਾਂਗੇ। ਜਦੋਂ DNA test ਮਿਲ ਗਿਆ ਤਾਂ DNA test ਜਿਹੜਾ ਸਹੀ ਜਿਹੜਾ ਉਸਦਾ ਮੁਲਾਂਕਣ ਹੋ ਗਿਆ, ਤਾਂ ਤੁਸੀਂ ਸੋਚ ਸਕਦੇ ਹੋ ਕਿ ਕਿੰਨੀ ਖੁਸ਼ੀ ਹੋਏਗੀ, ਕਿੰਨੇ ਮਾਪਿਆਂ ਨੂੰ ਕਿੰਨੇ ਬੱਚੇ ਮਿਲ ਸਕਦੇ ਨੇ। ਤਾਂ ਦੱਸ ਦਈਏ ਕਿ ਪੰਜਾਬ ਵਿੱਚ ਜੀਵਨ ਜੋਤ ਪ੍ਰੋਜੈਕਟ ਦੇ ਤਹਿਤ ਜੁਲਾਈ 2024 ਤੋਂ ਹੁਣ ਤੱਕ 187 ਬੱਚਿਆਂ ਨੂੰ ਭੀਖ ਮੰਗਣ ਤੋਂ ਬਚਾਇਆ ਗਿਆ, ਜਿਨ੍ਹਾਂ ਨੂੰ ਸਰਕਾਰੀ ਸੁਰੱਖਿਆ ਗ੍ਰਹਿਾਂ ਵਿੱਚ ਰੱਖਿਆ ਗਿਆ ਤੇ ਸਿੱਖਿਆ ਅਤੇ ਸਿਹਤ ਸਹੂਲਤਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ। ਸੰਗਠਿਤ ਭੀਖ ਮੰਗਣ ਦੇ ਗਰੋਹ ਅਤੇ ਸ਼ੋਸ਼ਣ। ਪੰਜਾਬ ਸਮੇਤ ਸਾਰੇ ਭਾਰਤ ਵਿੱਚ ਭੀਖ ਮੰਗਣ ਨੂੰ ਅਕਸਰ ਸੰਗਠਿਤ ਗਰੋਹਾਂ ਦੁਆਰਾ ਨਿਯੰਤਰਿਤ ਕੀਤਾ ਜਾ ਰਿਹਾ ਹੈ। ਇਹ ਗਰੋਹਾਂ ਬੱਚਿਆਂ ਅਤੇ ਅਪਾਹਜ ਵਿਅਕਤੀਆਂ ਨੂੰ ਸ਼ੋਸ਼ਣ ਦਾ ਸ਼ਿਕਾਰ ਬਣਾਉਂਦਾ ਹੈ, ਜਿਨ੍ਹਾਂ ਨੂੰ ਜ਼ਬਰਦਸਤੀ ਭੀਖ ਮੰਗਣ ਲਈ ਮਜਬੂਰ ਕੀਤਾ ਜਾਂਦਾ ਹੈ। ਕਈ ਵਾਰ ਬੱਚਿਆਂ ਨੂੰ ਡਰੱਗਜ਼ ਦੇ ਕੇ ਸੁਸਤ ਕੀਤਾ ਜਾਂਦਾ ਹੈ ਤਾਂ ਜੋ ਉਹ ਬਿਮਾਰ ਜਾਂ ਮਜਬੂਰ ਦਿਖਾਈ ਦੇਣ। ਇਸ ਤੋਂ ਇਲਾਵਾ ਅਪਾਹਜ ਵਿਅਕਤੀਆਂ ਨੂੰ ਜਾਣ ਬੁੱਝ ਕੇ ਸੱਟਾਂ ਮਾਰੀਆਂ ਜਾਂਦੀਆਂ ਨੇ ਤੇ ਜੋ ਉਹ ਰਾਹਗੀਰਾਂ ਦੀ ਹਮਦਰਦੀ ਪ੍ਰਾਪਤ ਕਰ ਸਕਣ। ਅਤੇ ਪੰਜਾਬ ਦੇ ਅੰਮ੍ਰਿਤਸਰ ਵਿੱਚ ਸ੍ਰੀ ਹਰਿਮੰਦਰ ਸਾਹਿਬ ਦੇ ਆਸ-ਪਾਸ ਅਤੇ ਜਲੰਧਰ ਦੇ ਦੇਵੀ ਤਲਾਬ ਮੰਦਰ ਵਰਗੀਆਂ ਥਾਵਾਂ ਤੇ ਅਜਿਹੇ ਸੰਗਠਿਤ ਗਰੋਹਾਂ ਦੀ ਮੌਜੂਦਗੀ ਦੀਆਂ ਰਿਪੋਰਟਾਂ ਸਾਹਮਣੇ ਆਈਆਂ ਨੇ। ਸਰਕਾਰੀ ਅਤੇ ਗੈਰ ਸਰਕਾਰੀ ਪਹਿਲਕਦਮੀਆਂ ਦੀ ਗੱਲ ਕਰਦੇ ਹਾਂ ਤਾਂ ਹੁਣ ਪੰਜਾਬ ਸਰਕਾਰ ਨੇ ਭੀਖ ਮੰਗਣ ਦੀ ਸਮੱਸਿਆ ਨੂੰ ਹੱਲ ਕਰਨ ਲਈ ਕਈ ਅਹਿਮ ਕਦਮ ਚੁੱਕੇ ਨੇ। ਜੀਵਨ ਜੋਤ ਪ੍ਰੋਜੈਕਟ ਦੇ ਤਹਿਤ ਸਰਕਾਰ ਨੇ ਬੱਚਿਆਂ ਨੂੰ ਭੀਖ ਮੰਗਣ ਤੋਂ ਬਚਾਉਣ ਅਤੇ ਉਹਨਾਂ ਨੂੰ ਸਿੱਖਿਆ ਅਤੇ ਪੁਨਰਵਾਸ ਦੀਆਂ ਸਹੂਲਤਾਂ ਪ੍ਰਦਾਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਤੋਂ ਇਲਾਵਾ ਕਈ ਗੈਰ ਸਰਕਾਰੀ ਸੰਸਥਾਵਾਂ ਜਿਵੇਂ ਕਿ ਬਚਪਨ ਬਚਾਓ ਅੰਦੋਲਨ ਅਤੇ ਕੈਲਾਸ਼ ਸਤਿਆਰਥੀ ਚਿਲਡਰਨਜ਼ ਫਾਊਂਡੇਸ਼ਨ ਵੀ ਇਸ ਦਿਸ਼ਾ ਵਿੱਚ ਕੰਮ ਕਰ ਰਹੀਆਂ ਨੇ। ਹਾਲਾਂਕਿ ਸਮੱਸਿਆ ਦੀ ਗੰਭੀਰਤਾ ਨੂੰ ਵੇਖਦੇ ਹੋਏ ਸਥਾਨਕ ਪੁਲਿਸ ਅਤੇ ਸਮਾਜਿਕ ਸੰਸਥਾਵਾਂ ਦੀ ਸਹਾਇਤਾ ਨਾਲ ਹੋਰ ਸਖਤ ਕਦਮ ਚੁੱਕਣ ਦੀ ਲੋੜ ਹੈ। ਸਮਾਜ ਦੀ ਜ਼ਿੰਮੇਵਾਰੀ ਅਤੇ ਹੱਲ ਦੀ ਦਿਸ਼ਾ ਭੀਖ ਕੀ ਇਹਨਾਂ ਵਿੱਚ ਸਮਾਜ ਆਪਣਾ ਰੋਲ ਅਦਾ ਕਰ ਸਕਦਾ, ਕਿਸ ਦਿਸ਼ਾ ਵੱਲ ਜਾਣਾ ਪੈ ਸਕਦਾ, ਤਾਂ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਭੀਖ ਮੰਗਣ ਦੀ ਸਮੱਸਿਆ ਨੂੰ ਜੜ੍ਹੋਂ ਖਤਮ ਕਰਨ ਲਈ ਸਿਰਫ ਸਰਕਾਰੀ ਯਤਨ ਹੀ ਕਾਫੀ ਨਹੀਂ ਹਨ, ਸਮਾਜ ਨੂੰ ਵੀ ਇਸ ਵਿੱਚ ਆਪਣੀ ਜ਼ਿੰਮੇਵਾਰੀ ਨਿਭਾਉਣੀ ਪਵੇਗੀ। ਧਾਰਮਿਕ ਸਥਾਨਾਂ ਤੇ ਭੀਖ ਦੇਣ ਦੀ ਪਰੰਪਰਾ ਨੂੰ ਘਟਾਉਣਾ ਅਤੇ ਇਸ ਦੀ ਬਜਾਏ ਸਮਾਜਿਕ ਸੰਸਥਾਵਾਂ ਨੂੰ ਦਾਨ ਦੇਣ ਦੀ ਪਹਿਲ ਨੂੰ ਉਤਸ਼ਾਹਿਤ ਕਰਨ ਦੀ ਲੋੜ ਹੈ। ਸਿੱਖਿਆ, ਰੁਜ਼ਗਾਰ ਅਤੇ ਸਿਹਤ ਸਹੂਲਤਾਂ ਦੀ ਪਹੁੰਚ ਵਧਾਉਣ ਨਾਲ ਗਰੀਬੀ ਅਤੇ ਮਜਬੂਰੀ ਦੇ ਕਾਰਨ ਭੀਖ ਮੰਗਣ ਵਾਲੇ ਲੋਕਾਂ ਦੀ ਗਿਣਤੀ ਨੂੰ ਘਟਾਇਆ ਜਾ ਸਕਦਾ ਹੈ। ਪੰਜਾਬ ਦੇ ਲੋਕਾਂ ਨੂੰ ਚਾਹੀਦਾ ਹੈ ਕਿ ਉਹ ਭੀਖ ਦੀ ਬਜਾਏ ਅਜਿਹੇ ਲੋਕਾਂ ਨੂੰ ਸਵੈ ਰੁਜ਼ਗਾਰ ਜਾਂ ਸਿੱਖਿਆ ਦੇ ਮੌਕੇ ਪ੍ਰਦਾਨ ਕਰਨ ਵਿੱਚ ਸਹਾਇਤਾ ਕਰਨ, ਜਿਹੜੇ ਅਕਸਰ ਜਿਹੜੇ ਆ ਧਾਰਮਿਕ ਸਥਾਨਾਂ ਤੇ ਮੰਗਦੇ ਨਜ਼ਰ ਆਉਂਦੇ ਨੇ। ਤੁਸੀਂ ਅਕਸਰ ਪੰਜਾਬ ਦੇ ਮੰਦਰਾਂ, ਗੁਰਦੁਆਰਿਆਂ ਜਾਂ ਭੀੜ ਭੜੱਕੇ ਵਾਲੀਆਂ ਥਾਵਾਂ ਜਿਵੇਂ ਕਿ ਬੱਸ ਸਟੈਂਡ, ਰੇਲਵੇ ਸਟੇਸ਼ਨ ਅਤੇ ਬਾਜ਼ਾਰਾਂ ਵਿੱਚ ਜਿਹੜਾ ਬੱਚਿਆਂ ਨੂੰ ਭੀਖ ਮੰਗਦੇ ਦੇਖਿਆ ਹੋਵੇਗਾ। ਇਹ ਲੋਕ ਅਕਸਰ ਆਪਣੀ ਮਜਬੂਰੀ ਦੱਸ ਕੇ ਜਿਹੜੇ ਆ ਭੀਖ ਮੰਗਦੇ ਨੇ। ਤਾਂ ਇਹਨਾਂ ਤੇ ਹੁਣ ਕੰਟਰੋਲ ਕਰਨ ਦੇ ਲਈ ਸਰਕਾਰ ਨੇ ਵੱਡਾ ਕਦਮ ਚੁੱਕਿਆ ਤੇ ਹੁਣ ਕਿਤੇ ਨਾ ਕਿਤੇ ਲੱਗ ਰਿਹਾ ਹੈ ਕਿ ਪੰਜਾਬ ਵਿੱਚ ਭੀਖ ਮੰਗਣ ਦੇ ਮਾਮਲਿਆਂ ਤੇ ਹੁਣ ਕੰਟਰੋਲ ਹੋਵੇਗਾ। ਤਾਂ ਕਿਤੇ ਨਾ ਕਿਤੇ ਅਸੀਂ ਵੀ ਆਪਣਾ ਫਰਜ਼ ਨਿਭਾਈਏ, ਜੇ ਕਿਤੇ ਕੋਈ ਬੱਚਾ ਜਾਂ ਜਿਹੜਾ ਭਿਖਾਰੀ ਆ ਉਹ ਭੀਖ ਮੰਗਦਾ ਨਜ਼ਰ ਆਉਂਦਾ ਤਾਂ ਉਸ ਨੂੰ ਜ਼ਰੂਰ ਉਹ ਸਹਾਇਤਾ ਦਿਓ ਤਾਂ ਕਿ ਉਹ ਮੰਗਣ ਦੀ ਬਜਾਏ ਆਪਣਾ ਕੰਮਕਾਰ ਸ਼ੁਰੂ ਕਰ ਸਕੇ, ਜਾਂ ਉਸ ਨੂੰ ਇਸ ਤਰੀਕੇ ਨਾਲ ਸਮਝਾਇਆ ਜਾਵੇ ਕਿ ਭੀਖ ਮੰਗਣਾ ਛੱਡੋ, ਖੁਦ ਆਪਣੇ ਕੰਮ ਆਪ ਕਰੋ, ਸਵੈ ਰੁਜ਼ਗਾਰ ਦੇ ਲਈ ਅੱਗੇ ਆਓ। ਤਾਂ ਹੁਣ ਦੇਖਣਾ ਹੋਏਗਾ ਕਿ ਕਦੋਂ ਤੱਕ ਇਸ ਜਿਹੜੇ ਆ ਇੱਕ ਵੱਡਾ ਜਿਹੜਾ ਇੱਕ ਕਾਰਨ ਬਣਦਾ ਜਾ ਰਿਹਾ, ਵੱਡਾ ਸੰਕਟ ਬਣਦਾ ਜਾ ਰਿਹਾ ਪੰਜਾਬ ਵਿੱਚ ਜੋ ਭੀਖ ਮੰਗਣ ਦਾ। ਹਾਲਾਂਕਿ ਕਿਸੇ ਦੀ ਮਜਬੂਰੀ ਦੇ ਬਾਰੇ ਅਸੀਂ ਕੁਝ ਸਪਸ਼ਟ ਨਹੀਂ ਕਹਿ ਸਕਦੇ ਕਿ ਉਹ ਅਸਲ ਵਿੱਚ ਮਜਬੂਰ ਹੈ ਜਾਂ ਕਿਵੇਂ ਆ, ਪਰ ਜੋ ਅੰਕੜੇ ਸਾਹਮਣੇ ਆ ਰਹੇ ਨੇ ਕਿ ਬੱਚੇ ਇੰਨੇ ਗਾਇਬ ਹੋ ਰਹੇ ਆ ਦਿਨੋਂ ਦਿਨ, ਤਾਂ ਉਹਨਾਂ ਨੂੰ ਲੈ ਕੇ ਜ਼ਰੂਰ ਚਿੰਤਾ ਦਾ ਵਿਸ਼ਾ ਹੈ। ਤੇ ਇਹਨਾਂ ਗਾਇਬ ਹੋਣ ਵਾਲੇ ਯਾਨੀ ਕਿ ਗੁੰਮਸ਼ੁਦਾ ਹੋਣ ਵਾਲੇ ਬੱਚਿਆਂ ਤੇ ਕਿੰਨਾ ਕੁ ਕੰਟਰੋਲ ਹੋਏਗਾ, ਇਹ ਵੀ ਦੇਖਣ ਵਾਲੀ ਗੱਲ ਹੋਏਗੀ।